ਅਸੀਂ ਮੁਸ਼ਕਲ 'ਚ ਕੋਈ ਹੋਈਏ ਤੇ ਅਸੀਂ ਰਲ ਮਿਲ ਕੇ ਹੱਲ ਲੱਭ ਲਈਦਾ।
ਮੈਂ ਲੱਕੀ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਆਏ।
ਇੱਕ ਦੂਜੇ ਨਾਲ ਤਾਣੇ ਬਾਣੇ ਜੁੜੇ ਹੁੰਦੇ ਆ ਤੇ ਪਰਿਵਾਰ ਆ ਅਸੀਂ ਤੇ।
ਕਿ ਜਦੋਂ ਦੁਆ ਕਰਦੇ ਹੁੰਦੇ, ਇਹ ਦੁਆ ਜ਼ਰੂਰ ਕਰਿਆ ਕਰੋ ਕਿ ਇਹਨਾਂ ਦੀ ਜੋੜੀ ਇਦਾਂ ਹੀ ਬਣੀ ਰਵੇ।
ਤੁਸੀਂ ਇੱਕ ਗੱਲ ਕਹੀ ਕਿ ਮੈਂ ਵੀ ਕਦੇ ਲਫ਼ਜ਼ਾਂ ਵਿੱਚ ਅਟਕ ਦਿੰਦੀ ਹਾਂ, ਤਾਂ ਮੈਨੂੰ ਲੱਗਦਾ ਉਹਦਾ ਰਾਹ ਸਰ ਬਣਾ ਦਿੰਦੇ ਹੋਣਗੇ।
ਨਹੀਂ ਨਹੀਂ, ਅਸੀਂ ਰਲ ਮਿਲ ਕੇ, ਇਹ ਕੋਈ ਇਦਾਂ ਦੀ ਕੋਈ ਗੱਲ ਨਹੀਂ।
ਹੈ ਹੀ ਹੈ, ਇੱਕ ਦੂਜੇ ਦੇ ਨਾਲ ਹੀ ਹੈ ਸਾਰਾ ਕੁਝ।
ਤੇ ਦੇਖੋ, ਇਹ ਪਾਰਟ ਆਫ ਦਾ ਲਾਈਫ ਹੈ ਇਹ, ਇੱਕ ਦੂਜੇ ਨਾਲ ਤਾਣੇ ਬਾਣੇ ਜੁੜੇ ਹੁੰਦੇ ਆ ਤੇ ਪਰਿਵਾਰ ਆ ਅਸੀਂ, ਤੇ ਅਸੀਂ ਮੁਸ਼ਕਲ 'ਚ ਕੋਈ ਹੋਈਏ ਤੇ ਅਸੀਂ ਰਲ ਮਿਲ ਕੇ ਹੱਲ ਲੱਭ ਲਈਦਾ।
ਤਾਂ ਹੀ ਉਹੀ ਇੱਕ ਪਾਰਟਨਰ ਦਾ ਵੀ ਹੁੰਦਾ, ਇੱਕ ਹਮਸਫਰ ਦਾ ਸਾਥ ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ। ਐਂਡ ਮੈਮ, ਤੁਸੀਂ ਸਰ ਲਈ ਕੀ ਕਹਿਣਾ ਚਾਹੋਗੇ? ਮੈਨੂੰ ਨਾ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਦੋਵਾਂ ਨੂੰ ਮੈਂ ਇਕੱਠੇ ਵੇਖਦੀ ਹਾਂ, because ਅੱਜ ਕੱਲ੍ਹ ਜਿਹੜੇ ਰਿਸ਼ਤੇ ਆ ਨਾ ਥੋੜ੍ਹੇ ਬਨਾਵਟੀ ਜ਼ਿਆਦਾ ਹੋ ਗਏ ਐਂਡ ਪਿਓਰਿਟੀ ਜਿਹੜੀ ਹੈਗੀ ਉਹ ਘਟਦੀ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਕੇ ਕੀ ਫੀਲ ਕਰਦੇ ਹੋ, ਤੁਸੀਂ ਦੱਸੋ।
ਮੈਨੂੰ ਹਮੇਸ਼ਾ ਇਹ ਫੀਲ ਹੁੰਦਾ ਕਿ ਬਸ ਜਿਵੇਂ ਹੈਗੇ ਐਦਾਂ ਹੀ ਇਹਨਾਂ ਦੀ ਜੋੜੀ ਬਣੀ ਰਵੇ ਹਮੇਸ਼ਾ। ਮੇਰੇ ਲਈ ਈਵਲ ਆਈ, ਮੈਂ ਈਵਲ ਆਈ ਇਮੋਜੀ
ਮੈਂ ਵੀ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਂ ਲੱਕੀ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਆਏ। ਇਹ ਹਮੇਸ਼ਾ ਕਹਿੰਦੇ ਕਿ ਮੈਂ ਲੱਕੀ ਹਾਂ, ਤੂੰ ਮੇਰੀ ਜ਼ਿੰਦਗੀ 'ਚ ਆਈ ਹੈ ਨਾ। ਬਟ ਮੈਂ ਸੱਚੀ ਕਹਿੰਦੀ ਹਾਂ ਵੀ ਅਸੀਂ ਇੱਕ ਦੂਜੇ ਤੋਂ ਬਿਨਾਂ ਦੋਨੇ ਕੁਝ ਵੀ ਨਹੀਂ ਹੈਗੇ। ਤੇ ਮੈਂ ਜਿੱਦਾਂ ਤੁਸੀਂ ਕਿਹਾ ਨਾ ਕਿ ਇਹ ਜੋੜੀ ਇਦਾਂ ਹੀ ਬਣੀ ਰਵੇ, ਵੀ ਅਸੀਂ ਦੇਖ ਕੇ ਇਹ ਕਹਿੰਦੇ ਆ, ਮੈਂ ਹਮੇਸ਼ਾ ਹੀ ਕਹਿੰਦੀ ਸਾਰਿਆਂ ਨੂੰ ਕਿ ਜਦੋਂ ਦੁਆ ਕਰਦੇ ਹੁੰਦੇ, ਇਹ ਦੁਆ ਜ਼ਰੂਰ ਕਰਿਆ ਕਰੋ ਕਿ ਇਹਨਾਂ ਦੀ ਜੋੜੀ ਇਦਾਂ ਹੀ ਬਣੀ ਰਵੇ।
ਮੈਂ ਤਾਂ ਹੀ ਕਿਹਾ evil eye emoji for both of you. Thank you so much. ਤੁਸੀਂ ਇੱਕ ਗੱਲ ਕਹੀ ਕਿ ਮੈਂ ਵੀ ਕਦੇ ਲਫ਼ਜ਼ਾਂ ਵਿੱਚ ਅਟਕ ਦਿੰਦੀ ਹਾਂ, ਤਾਂ ਮੈਨੂੰ ਲੱਗਦਾ ਉਹਦਾ ਰਾਹ ਸਰ ਬਣਾ ਦਿੰਦੇ ਹੋਣਗੇ।
ਨਹੀਂ ਨਹੀਂ, ਅਸੀਂ ਰਲ ਮਿਲ ਕੇ, ਇਹ ਕੋਈ ਇਦਾਂ ਦੀ ਕੋਈ ਗੱਲ ਨਹੀਂ।
ਹੈ ਹੀ ਹੈ, ਇੱਕ ਦੂਜੇ ਦੇ ਨਾਲ ਹੀ ਹੈ ਸਾਰਾ ਕੁਝ।
ਤੇ ਦੇਖੋ, ਇਹ ਪਾਰਟ ਆਫ ਦਾ ਲਾਈਫ ਹੈ ਇਹ, ਇੱਕ ਦੂਜੇ ਨਾਲ ਤਾਣੇ ਬਾਣੇ ਜੁੜੇ ਹੁੰਦੇ ਆ ਤੇ ਪਰਿਵਾਰ ਆ ਅਸੀਂ, ਤੇ ਅਸੀਂ ਮੁਸ਼ਕਲ 'ਚ ਕੋਈ ਹੋਈਏ ਤੇ ਅਸੀਂ ਰਲ ਮਿਲ ਕੇ ਹੱਲ ਲੱਭ ਲਈਦਾ।
ਤਾਂ ਹੀ ਉਹੀ ਇੱਕ ਪਾਰਟਨਰ ਦਾ ਵੀ ਹੁੰਦਾ, ਇੱਕ ਹਮਸਫਰ ਦਾ ਸਾਥ ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ। ਐਂਡ ਮੈਮ, ਤੁਸੀਂ ਸਰ ਲਈ ਕੀ ਕਹਿਣਾ ਚਾਹੋਗੇ? ਮੈਨੂੰ ਨਾ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਦੋਵਾਂ ਨੂੰ ਮੈਂ ਇਕੱਠੇ ਵੇਖਦੀ ਹਾਂ, because ਅੱਜ ਕੱਲ੍ਹ ਜਿਹੜੇ ਰਿਸ਼ਤੇ ਆ ਨਾ ਥੋੜ੍ਹੇ ਬਨਾਵਟੀ ਜ਼ਿਆਦਾ ਹੋ ਗਏ ਐਂਡ ਪਿਓਰਿਟੀ ਜਿਹੜੀ ਹੈਗੀ ਉਹ ਘਟਦੀ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਕੇ ਕੀ ਫੀਲ ਕਰਦੇ ਹੋ, ਤੁਸੀਂ ਦੱਸੋ।
ਮੈਨੂੰ ਹਮੇਸ਼ਾ ਇਹ ਫੀਲ ਹੁੰਦਾ ਕਿ ਬਸ ਜਿਵੇਂ ਹੈਗੇ ਐਦਾਂ ਹੀ ਇਹਨਾਂ ਦੀ ਜੋੜੀ ਬਣੀ ਰਵੇ ਹਮੇਸ਼ਾ। ਮੇਰੇ ਲਈ ਈਵਲ ਆਈ, ਮੈਂ ਈਵਲ ਆਈ ਇਮੋਜੀ
ਮੈਂ ਵੀ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਂ ਲੱਕੀ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਆਏ। ਇਹ ਹਮੇਸ਼ਾ ਕਹਿੰਦੇ ਕਿ ਮੈਂ ਲੱਕੀ ਹਾਂ, ਤੂੰ ਮੇਰੀ ਜ਼ਿੰਦਗੀ 'ਚ ਆਈ ਹੈ ਨਾ। ਬਟ ਮੈਂ ਸੱਚੀ ਕਹਿੰਦੀ ਹਾਂ ਵੀ ਅਸੀਂ ਇੱਕ ਦੂਜੇ ਤੋਂ ਬਿਨਾਂ ਦੋਨੇ ਕੁਝ ਵੀ ਨਹੀਂ ਹੈਗੇ। ਤੇ ਮੈਂ ਜਿੱਦਾਂ ਤੁਸੀਂ ਕਿਹਾ ਨਾ ਕਿ ਇਹ ਜੋੜੀ ਇਦਾਂ ਹੀ ਬਣੀ ਰਵੇ, ਵੀ ਅਸੀਂ ਦੇਖ ਕੇ ਇਹ ਕਹਿੰਦੇ ਆ, ਮੈਂ ਹਮੇਸ਼ਾ ਹੀ ਕਹਿੰਦੀ ਸਾਰਿਆਂ ਨੂੰ ਕਿ ਜਦੋਂ ਦੁਆ ਕਰਦੇ ਹੁੰਦੇ, ਇਹ ਦੁਆ ਜ਼ਰੂਰ ਕਰਿਆ ਕਰੋ ਕਿ ਇਹਨਾਂ ਦੀ ਜੋੜੀ ਇਦਾਂ ਹੀ ਬਣੀ ਰਵੇ।
ਮੈਂ ਤਾਂ ਹੀ ਕਿਹਾ evil eye emoji for both of you. Thank you so much.
Thank you so much, thank you.